ਸੱਠ ਸੱਤਰ ਮੁੰਡੇ ਜ਼ਖਮੀ ਹੋਏ ਇੱਥੇ। ਹਾਲ ਇਹ ਹੈ ਕਿ ਬਹੁਤ ਸਾਰੇ ਭੁਲੇਖੇ ਅੱਜ ਦੂਰ ਵੀ ਹੋਏ ਨੇ।
ਜੀ।
ਮੈਨੂੰ ਨਹੀਂ ਲੱਗਦਾਗਾ ਇਹ ਗੱਲਾਂ ਅੱਜ ਦੇ ਮਾਹੌਲ 'ਚ ਇਹ ਕਰਨੀਆਂ ਉਚਿਤ ਨਹੀਂ ਹੈ।
ਜੀ। ਡੱਲੇਵਾਲ ਸਾਹਿਬ, ਸ਼ੰਭੂ ਬਾਰਡਰ ਦੇ ਉੱਪਰ ਆਪਾਂ ਖੜੇ ਆ, ਇੱਥੇ ਮੋਰਚਾ ਸਵੇਰ ਦਾ ਲੱਗਾ ਹੋਇਆ ਹੈ, ਅੱਠ ਦਸ ਘੰਟੇ ਪੁਲਿਸ ਦੇ ਨਾਲ ਕਸ਼ਮਕਸ਼ ਚੱਲਦੀ ਰਹੀ ਹੈ। ਕੀ ਲੱਗਦਾ ਹੁਣ ਅੱਗੇ ਵਧਿਆ ਜਾ ਸਕਦਾ ਹੈ ਜਾਂ ਇੱਥੇ ਹੀ ਮੋਰਚਾ ਲਾਉਣਾ ਪਊਗਾ?
ਦੇਖੋ, ਗੱਲ ਇਹ ਹੈ, ਵਧਣ ਨੂੰ ਤਾਂ ਅੱਜ ਲੋਕਾਂ ਨੇ ਜਿਹੜਾ ਜਿਹੇ ਜਿਹਾ ਯੂਥ ਦਾ ਹੌਸਲਾ ਸੀ, ਜਿਸ ਤਰ੍ਹਾਂ ਦਾ ਉਹਨਾਂ ਨੇ ਕੰਮ ਕੀਤਾ ਹੈ, ਜੇ ਅਸੀਂ ਉੱਥੋਂ ਪੰਜ ਛੇ ਬੈਰੀਕੇਡ ਪੱਟ ਸਕਦੇ ਹਾਂ ਤੇ ਜੇ ਅੱਗੇ ਪੰਜਾਹ ਤੇ ਪੰਜਾਹ ਵੀ ਪੱਟ ਸਕਦੇ ਹਾਂ।
ਹੂੰ ਜੀ।
ਇਹਦਾ ਮਤਲਬ ਉਹਨਾਂ ਦੇ ਚੈਲੰਜ ਨੂੰ ਕਬੂਲ ਲਿਆ ਤੇ ਉਹਨੂੰ ਕਰ ਵੀ ਲਿਆ।
ਹੂੰ
ਰਹੀ ਹੁਣ ਗੱਲ ਅਗਲੀ ਕਿ ਇੱਥੇ ਹੀ ਲੱਗ ਸਕਦਾ ਹੈ ਜਾਂ ਅਗਾਂਹ ਵੀ ਜਾਇਆ ਜਾ ਸਕਦਾ ਹੈ।
ਹੂੰ
ਅੰਦੋਲਨ ਲੜਨ ਵਾਸਤੇ ਅਗਾਂਹ ਜਾਣਾ ਜਾਂ ਇੱਥੇ ਲੜਨਾ, ਇਹਦੇ ਵਾਸਤੇ ਤਾਂ ਹੁੰਦੀਆਂ ਮੀਟਿੰਗਾਂ। ਮੀਟਿੰਗਾਂ ਦੇ ਵਿੱਚੋਂ ਸਿੱਟਾ ਨਿਕਲਣਾ ਹੁੰਦਾ। ਇਹ ਦੋ ਫੋਰਮ ਲੜ ਰਹੇ ਨੇ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮ।
ਜੀ, ਹੂੰ
ਹੁਣ ਇੱਥੇ ਉਹ ਉਹਨਾਂ ਨੇ ਦੁਆਰੇ ਬੈਠ ਕੇ ਚਰਚਾ ਕਰਨੀ ਵੀ ਕੀ ਕਰਨਾ ਚਾਹੀਦਾ।
ਹੂੰ
ਲੇਕਿਨ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਕਿਹੜੀ ਕਿੱਥੇ ਪਹੁੰਚਦੇ ਵਾ, ਕਿਹੜੀ ਕਿੱਥੇ ਪਹੁੰਚਦੇ ਵਾ।
ਹੂੰ
ਜਿਵੇਂ ਅਸੀਂ ਅੱਜ ਪੰਜਾਬ 'ਚ ਬੈਠੇ ਹਾਂ, ਜੇ ਇਹਦੇ ਜਿੱਥੇ ਜਿਹੜੇ ਪੁਆਇੰਟ ਤੇ ਅਸੀਂ ਅੱਜ ਬੈਠੇ ਹਾਂ, ਅਗਰ ਇਹ ਤੋਂ ਅੱਧਾ ਕਿਲੋਮੀਟਰ ਅਸੀਂ ਅੱਗੇ ਹੁੰਦੇ ਤੇ ਸਰਕਾਰ ਕਿਹਦੀ ਸੀ?
ਹੂੰ ਜੀ, ਜੀ,
ਹਰਿਆਣਾ ਬੀਜੇਪੀ।
ਬੀਜੇਪੀ ਦੀ। ਹੂੰ
ਤਾਂ ਉੱਥੇ ਮੇਰਾ ਖਿਆਲ ਆ ਪੱਤਰਕਾਰਾਂ ਨੂੰ ਸਾਡੇ ਨੇੜੇ ਤੱਕ ਨਹੀਂ ਸੀ ਢੁੱਕਣ ਦੇਣਾ,
ਜੀ ਜੀ,
ਜਿਹੋ ਜਿਹੇ ਜਿਹੋ ਜਿਹੇ ਇਹਨਾਂ ਦੀਆਂ ਕਰਤੂਤਾਂ ਨੇ।
ਹੂੰ ਹੂੰ ਹੂੰ
ਤੇ ਇੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਕੋਲੇ ਉਹ ਵੀ ਵੈਨਾਂ ਚਾਰ ਖੜੀਆਂ ਰਹੀਆਂ, ਸਾਰਾ ਦਿਨ ਲਾਈਵ ਚੱਲਿਆ।
ਹੂੰ ਹੂੰ
ਔਰ ਉਹ ਜਿੱਥੇ ਜਿਸ ਤਰ੍ਹਾਂ ਦੀ ਉੱਥੇ ਹਮਲਾ ਵਾ ਹੋ ਰਿਹਾ ਸੀਗਾ ਔਰ ਜਿਸ ਤਰੀਕੇ ਦੇ ਨਾਲ ਉੱਥੇ ਕਸ਼ਮਕਸ਼ ਹੋ ਰਹੀ ਸਾਰਾ ਦਿਨ ਉਹਦਾ ਇੱਕ ਇੱਕ ਗੱਲ, ਇੱਕ ਇੱਕ ਨੁਕਤਾ ਪੂਰੇ ਵਰਲਡ 'ਚ ਗਿਆ।
ਹੂੰ ਜੀ, ਹੂੰ ਹੂੰ
ਔਰ ਉਹਦੇ ਨਾਲ ਜਿਹੜੀ ਮੋਦੀ ਦੀ ਬੜੀ ਮਤਲਬ ਵੱਡੀ ਛਵੀ ਵਾਲੀ ਗੱਲ ਸੀ ਨਾ, ਅੱਜ ਉਨੀ ਜ਼ਿਆਦਾ ਮੋਦੀ ਦੀ ਅੱਜ ਕਿਰਕਰੀ ਹੋਈ ਹੈ ਔਰ ਬੀਜੇਪੀ ਦੀ ਕਿਰਕਰੀ ਹੋਈ ਹੈ ਕਿ ਲੋਕ ਕਿਉਂ ਦੇਖੋ ਉਹਨਾਂ ਨੇ ਮੇਰਾ ਖਿਆਲ ਹੈ ਘੱਟੋ ਘੱਟ ਥੋੜੇ ਨਹੀਂ ਹੁੰਦੇ ਸੱਠ ਸੱਤਰਾਂ ਦਾ ਜ਼ਖਮੀ ਹੋ ਜਾਣਾ।
ਹੂੰ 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 ਹੂੰ
ਜਿੰਨੇ ਮੁੰਡੇ ਜ਼ਖਮੀ ਹੋਏ ਨੇ ਔਰ ਇਧਰੋਂ ਕਿਸੇ ਮੁੰਡੇ ਨੇ ਡਲਾ ਤੱਕ ਨਹੀਂ ਮਾਰਿਆ, ਸ਼ਾਂਤੀ ਨਾਲ ਲੜੇ ਨਾ।
ਹੂੰ ਹੂੰ ਬਿਲਕੁਲ।
ਇਹ ਸ਼ਾਂਤੀ ਰੱਖਣਾ ਤੇ ਉਧਰੋਂ ਗੋਲੇ ਤੇ ਗੋਲਾ ਸਿੱਟੀ ਦਾ ਆਉਣਾ, ਇਹ ਆਪਣੇ ਆਪ ਦੇ ਵਿੱਚ ਉਹਦੀ ਛਵੀ ਨੂੰ ਖਰਾਬ ਕਰਨ ਲਈ ਇੱਕ ਬਹੁਤ ਵੱਡਾ ਹਥਿਆਰ ਹੈ।
ਹੂੰ ਹੂੰ ਮਤਲਬ ਤੁਹਾਨੂੰ ਲੱਗਦਾ ਹੈ ਕਿ ਜੇਕਰ ਪੰਜਾਬ 'ਚ ਬੈਠੇ ਆ ਤਾਂ ਹਰਿਆਣੇ 'ਚ ਬੈਠਣ ਨਾਲੋਂ ਇੱਧਰ ਬੈਠਣਾ ਬਿਹਤਰ ਹੈ?
ਹਾਂ, ਮੈਨੂੰ ਮੇਰੀ ਸਮਝ ਆ ਆਪਣੀ, ਮੋਰਚਾ ਬੈਠ ਕੇ ਫੈਸਲਾ ਲੈ ਲੇਗਾ ਅੱਗੇ ਜਾਣਾ ਕੀ ਕਰਨਾ, ਮੇਰੀ ਆਪਦੀ ਪਰਸਨਲ ਹੈ।
ਹੂੰ ਹੂੰ ਮਤਲਬ ਤੁਹਾਨੂੰ ਇਹ ਲੱਗਦਾ ਕਿ ਲੜਾਈ ਦਾ ਵੱਧ ਫਾਇਦਾ ਪੰਜਾਬ 'ਚ ਬੈਠ ਕੇ ਆ ਹਰਿਆਣੇ ਨਾਲੋਂ?
ਅਸੀਂ ਮੋਰਚਾ ਉਹੀ ਨੱਪੀ ਬੈਠੇ ਹਾਂ, ਸੇਮ ਸੜਕ ਹੈ।
ਹੂੰ
ਜੇ ਅਸੀਂ ਦੋ ਕਿਲੋਮੀਟਰ ਅੱਗੇ ਜਾ ਕੇ ਰੋਕ ਲਈ ਸੜਕ ਤਾਂ ਵੀ ਇਹੀ ਹੈ, ਜੇ ਅਸੀਂ ਸਿੰਘੂ ਬਾਰਡਰ ਤੇ ਜਾ ਕੇ ਰੋਕ ਲਈ ਸੜਕ ਤਾਂ ਵੀ ਇਹੀ ਹੈ।
ਹੂੰ ਜੀ।
ਇੱਕ ਉਹੀ ਸੜਕ ਰੋਕੀ ਹੈ ਸ਼ੇਰਸ਼ਾਹ ਸੂਰੀ ਰੋਡ ਅੱਛਾ, ਉਹਨੂੰ ਅਸੀਂ ਰੋਕੀ ਬੈਠੇ ਹਾਂ।
ਜੀ, ਜੀ ਜੀ। ਹੂੰ
ਐਡਾ ਵੱਡਾ ਇੱਥੇ ਮੋਰਚਾ ਸਮਝ ਲਾ ਉਹੀ
ਹੂੰ
ਸਿੰਘੂ ਬਾਰਡਰ ਵਾਲਾ ਮੋਰਚਾ ਬਣਿਆ ਹੋਇਆ, ਜਿਹਦੇ ਚ
ਹੂੰ ਹੂੰ ਮਤਲਬ ਜੇ ਬਾਕੀ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਲੜ ਰਹੀਆਂ ਨੇ, ਜੇ ਉਹ ਮੰਨ ਜਾਂਦੀਆਂ ਨੇ, ਤਾਂ ਫਿਰ ਤੁਸੀਂ ਇੱਥੇ ਵੀ ਮੋਰਚਾ ਸਿੰਘੂ ਵਾਂਗ ਗੱਡ ਸਕਦੇ ਹੋ?
ਨਹੀਂ, ਮੈਂ ਮੈਂ ਨਹੀਂ ਬਣਾਉਣੀਆਂ, ਮੈਂ ਤਾਂ ਇੱਕ ਹਿੱਸਾ ਉਹਦਾ, ਇਹ ਤਾਂ ਅਕਸਰ ਰਹੇ ਹੋਏਗੀ ਸਾਰਿਆਂ ਦੀ।
ਜੀ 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 ਮਤਲਬ ਤੁਹਾਡਾ ਓਪੀਨੀਅਨ ਇਹ ਆ, ਦੂਜੀਆਂ ਜਥੇਬੰਦੀਆਂ ਦਾ ਵੱਖਰਾ ਹੋ ਸਕਦਾ।
ਮੇਰਾ ਹਾਂ, ਜਿਹਦਾ ਵੀ ਜਿਵੇਂ ਵੀ ਹੋ ਸਕਦਾ।
ਜੀ ਜੀ ਜੀ
ਸਵਾਲ ਬਹੁਤ ਸਾਰੇ ਭੁਲੇਖੇ ਦੂਰ ਹੋਏ ਨੇ। ਲੋਕਾਂ ਨੂੰ ਐਂ ਲੱਗਦਾ ਸੀਗਾ, ਸਰਕਾਰਾਂ ਨੂੰ ਲੱਗਦਾ ਸੀਗਾ, ਧਿਰਾਂ ਨੂੰ ਐਂ ਲੱਗਦਾ ਸੀਗਾ ਕਿ ਲਓ ਜੀ ਮੋਰਚਾ ਖਿੱਲਰ ਗਿਆ, ਲੋਕ ਟੁੱਟ ਗਏ, ਲੋਕ ਨਿਖੜ ਗਏ। ਮੈਨੂੰ ਲੱਗਦਾ ਮੋਰਚਾ ਉੱਡਾ ਹੀ ਹੈ।
ਜੀ। ਅੱਛਾ, ਇੱਕ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਇਹ ਬਿਲਕੁਲ ਆਖਰੀ ਸਮਾਂ ਹੈ, ਮੇਰੇ ਖਿਆਲ ਦੇ ਨਾਲ ਵੀਹ ਪੱਚੀ ਦਿਨ ਦੇ ਵਿੱਚ ਚੋਣ ਜਾਬਤਾ, ਇਲੈਕਸ਼ਨ ਕੋਡ ਲੱਗਣ ਦੀ ਸੰਭਾਵਨਾ ਹੈ। ਸਰਕਾਰ ਦਾ ਪਾਰਲੀਮੈਂਟ ਦਾ ਆਖਰੀ ਸੈਸ਼ਨ ਖਤਮ ਹੋ ਚੁੱਕਾ ਤੇ ਉਹ ਹੋਰ ਕੋਈ ਹੋਣਾ ਨਹੀਂ। ਜਿਹੜੀਆਂ ਤੁਹਾਡੀਆਂ ਅਹਿਮ ਮੇਨ ਮੰਗਾਂ ਨੇ, ਚਾਹੇ ਉਹ ਐਮਐਸਪੀ ਗਰੰਟੀ ਕਾਨੂੰਨ ਦੀ ਹੈ ਤੇ ਚਾਹੇ ਉਹ ਜਿਹੜੀ ਕਰਜ਼ੇ ਤੇ ਲੀਕ ਮਾਰਨ ਦੀ ਹੈ, ਇਹ ਦੋਨੋਂ ਹੀ ਪਾਰਲੀਮੈਂਟ 'ਚ ਕਾਨੂੰਨ ਬਣਾਉਣ ਦੇ ਨਾਲ ਹੀ ਸੰਭਵ ਨੇ, ਖਾਸ ਕਰ ਐਮਐਸਪੀ ਗਰੰਟੀ ਕਾਨੂੰਨ। ਤਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਮੌਜੂਦਾ ਮੋਦੀ ਸਰਕਾਰ ਜਿਹੜੀ ਹੈ ਉਹ ਤੁਹਾਡੀਆਂ ਇਹਨਾਂ ਮੰਗਾਂ ਦਾ ਹੱਲ ਮੌਜੂਦਾ ਦੌਰ 'ਚ ਕਰ ਸਕਦੀ ਹੈ?
ਅਗਰ ਨੀਅਤ ਹੋਵੇ ਤਾਂ ਸਭ ਕੁਝ ਹੋ ਸਕਦਾ।
ਹੂੰ
ਤਿੰਨ ਕਾਨੂੰਨ ਆਏ ਸੀ, ਆਰਡੀਨੈਂਸ ਬਣ ਕੇ ਆਏ ਸੀ।
ਜੀ।
ਕੀ ਹੁਣ ਆਰਡੀਨੈਂਸ ਨਹੀਂ ਕੀਤਾ ਜਾ ਸਕਦਾ ਇੱਥੇ?
ਹੂੰ
ਹਾਲਾਤਾਂ ਦੇ ਮੁਤਾਬਕ ਅੱਜ ਆਰਡੀਨੈਂਸ ਹੋ ਸਕਦਾ ਹੈ।
ਜੀ।
ਕਰਜ਼ੇ ਦੇ ਮਾਮਲੇ ਦੇ ਉੱਤੇ ਕੋਈ ਕਾਨੂੰਨ ਦੀ ਬਣਾਉਣ ਦੀ ਲੋੜ ਹੀ ਨਹੀਂ ਹੈ।
ਹੂੰ
ਕਰਜ਼ਾ ਦਾ ਬਜਟ ਹੈ, ਉਹ ਰੱਖਣਾ ਹੈ, ਕੱਢ ਦੇਣਾ ਹੈ ਕਿ ਅਸੀਂ ਵਾਅਦਾ ਕਰਨ ਕਿ ਇੰਨਾ ਕਰਜ਼ਾ ਅਸੀਂ ਲੋਕਾਂ ਦਾ ਮਤਲਬ ਮਾਫ ਕਰ।
ਪਰ ਆਰਡੀਨੈਂਸ ਦੀ ਏਜ ਤਾਂ ਤਿੰਨ ਮਹੀਨੇ ਜਾਂ ਮੈਕਸਿਮਮ ਛੇ ਮਹੀਨੇ ਹੁੰਦੀ ਹੈ ਉਮਰ ਉਹਦੀ।
ਨਹੀਂ, ਉਹਦੀ ਉਹਦੀ ਉਮਰ ਛੇ ਮਹੀਨੇ ਹੁੰਦੀ ਹੈ, ਅੱਗੇ ਵੱਧ ਵੀ ਸਕਦੀ ਹੁੰਦੀ ਹੈ, ਤੇ ਬਟ ਉਹਨੇ ਟਾਈਮ ਤੋਂ ਤੋਂ ਬਾਅਦ ਇੱਕ ਕਾਨੂੰਨ ਬਣਾਉਣਾ ਹੁੰਦਾ ਹੈ।
ਜੀ।
ਯਾਨੀ ਸਾਨੂੰ ਅੱਜ ਅਗਰ ਆਰਡੀਨੈਂਸ ਦਿੱਤਾ ਗਿਆ ਤਾਂ ਇੱਕ ਚੀਜ਼ ਸਾਡੇ ਹੱਥ 'ਚ ਆ ਗਈ।
ਹੂੰ ਹੂੰ
ਜੇ ਆਰਡੀਨੈਂਸ ਬਣ ਗਿਆ ਤੇ ਅੱਗੇ ਸਰਕਾਰ ਦੀ ਰਿਸਪੌਂਸਿਬਿਲਟੀ ਬਣੇਗੀ ਕਿ ਉਹ ਉਹਨੂੰ ਆਰਡੀਨੈਂਸ ਨੂੰ ਕਾਨੂੰਨ ਦਾ ਰੂਪ ਦੇਵੇ, ਯਾਨੀ ਸਾਡੇ ਹੱਥ ਮਜ਼ਬੂਤ ਹੋਣਗੇ ਉਹਦੇ 'ਚ।
ਹੂੰ ਜੀ।
ਦੂਜੀ ਜਿਹੜੀ ਗੱਲ ਹੈ, ਕੈਬਨਿਟ ਦੀਆਂ ਮੀਟਿੰਗਾਂ ਦੇ ਵਿੱਚ ਬਹੁਤ ਕੁਝ ਹੋ ਸਕਦਾ ਹੈ। ਡਾਕਟਰ ਜਿਹੜੇ ਜਿਹੜੀਆਂ ਨੋਟੀਫਿਕੇਸ਼ਨ ਕਰਨੇ ਨੇ, ਨੋਟੀਫਿਕੇਸ਼ਨ ਕਰਨਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪਈ ਹੈ, ਇੱਕ ਕਮਿਸ਼ਨ ਦੀ ਰਿਪੋਰਟ ਹੈ, ਉਹਨੂੰ ਨੋਟੀਫਾਈ ਕਰਨਾ ਹੈ।
ਹੂੰ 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 ਹੂੰ
ਨੋਟੀਫਿਕੇਸ਼ਨ ਦਾ ਕੈਬਨਿਟ ਦੀ ਮੀਟਿੰਗ 'ਚ ਹੋ ਸਕਦਾ।
ਜੀ।
ਮੈਨੂੰ ਨਹੀਂ ਲੱਗਦਾਗਾ ਇਹ ਗੱਲਾਂ ਅੱਜ ਦੇ ਮਾਹੌਲ 'ਚ ਇਹ ਕਰਨੀਆਂ ਉਚਿਤ ਨਹੀਂ ਹੈ।
ਜੀ ਜੀ
ਮੈਂ ਤਾਂ ਟਾਈਮ ਦਿੱਤਾ ਸਪੈਸ਼ਲ ਟੈਲੀਫੋਨ ਕਰਕੇ ਕਿ ਭਾਈ ਆ ਜਾਓ, ਮੈਂ ਮਤਲਬ ਲੁਧਿਆਣੇ ਆ, ਜੇ ਮੇਰੇ ਨਾਲ ਕਿਸੇ ਨੇ ਮੀਟਿੰਗ ਕਰਨੀ ਹੈ ਤਾਂ ਵਿਚਾਰ ਚਰਚਾ ਕਰਨੀ ਹੈ ਤਾਂ।
ਜੀ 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 ਜੀ
ਇਹਦਾ ਮਤਲਬ ਡੱਲੇਵਾਲ ਨੂੰ ਕੰਡਿਆਂ ਉੱਤੋਂ ਦੀ ਘੜੀਸਣ ਵਾਲੀ ਗੱਲ ਸੀ।
ਜੀ।
ਇਹ ਇਹ ਜ਼ਰੂਰ ਹੈ ਕਿ ਜਿਹੜੇ ਉਹ ਉਹ ਅੱਜ ਮਾਹੌਲ ਨਹੀਂ ਹੈ ਉਹ ਗੱਲਾਂ ਕਰਨ ਦਾ, ਮੈਂ ਤੁਹਾਨੂੰ ਪਹਿਲਾਂ ਹੀ ਕੀਤੀ ਹੈ ਗੱਲ।
ਜੀ ਜੀ ਜੀ।
ਨਹੀਂ ਤਾਂ ਡੱਲੇਵਾਲ ਦੇ ਜਿਹੜੇ ਸਵਾਲ ਹੈ ਉਹ ਅੱਜ ਵੀ ਖੜੇ ਨੇ, ਉਹ ਅੱਜ ਵੀ ਜਿਉਂਦੀ ਤਿਉਂ ਹੈ, ਔਰ ਉਹ ਜਿਹੜੇ ਸਵਾਲ ਹੈ ਉਹਨਾਂ ਸਵਾਲਾਂ ਦਾ ਸਾਹਮਣਾ ਤਾਂ ਕਰਨਾ ਪੈਣਾ ਨਾ।
ਹੂੰ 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 ਉਹ ਕਹਿੰਦੇ ਗੈਰ ਰਾਜਨੀਤਿਕ ਮੋਰਚਾ ਉਹਨਾਂ ਨੇ ਬਣਾਇਆ। ਉਹ ਕਹਿੰਦੇ ਅਸੀਂ ਵੀ ਇੱਧਰ ਪੱਕਾ ਇੱਕ ਨਿਯਮ ਬਣਾ ਦਿੱਤਾ ਹੈ ਕਿ ਕੋਈ ਵੀ ਜਥੇਬੰਦੀ ਜਿਹੜੀ ਸਾਡੇ ਸੰਯੁਕਤ ਮੋਰਚੇ 'ਚ ਹੋਊਗੀ, ਉਹ ਇਲੈਕਸ਼ਨ 'ਚ ਨਹੀਂ ਜਾਊਗੀ, ਉਹ ਇਲੈਕਸ਼ਨ ਨਹੀਂ ਲੜੂਗੀ, ਉਹ ਚੋਣਾਂ 'ਚ ਨਹੀਂ ਜਾਊਗੀ, ਤੇ ਜਿਹੜਾ ਵੀ ਕੋਈ ਆਗੂ ਜਾਂ ਜਥੇਬੰਦੀ ਚੋਣਾਂ 'ਚ ਜਾਊਗੀ, ਉਹ ਸੰਯੁਕਤ ਮੋਰਚੇ ਤੋਂ ਬਾਹਰ ਜਾਊਗੀ। ਔਰ ਕਹਿੰਦੇ ਜਿਹੜੇ ਬਲਵੀਰ ਸਿੰਘ ਰਾਜੇਵਾਲ ਨੇ, ਉਹਨਾਂ ਨੇ ਵੀ ਇਹ ਸ਼ਰਤ ਮੰਨੀ ਹੈ ਤੇ ਉਹ ਦੁਬਾਰਾ ਆਏ ਨੇ। ਜੇ ਇਹ ਸ਼ਰਤ ਤੋੜਨਗੇ ਤਾਂ ਬਾਹਰ ਚਲੇ ਜਾਣਗੇ।
ਦੇਖੋ, ਇਹ ਇੱਕ ਜਿੰਨੀਆਂ ਸੀਪੀਆਈ ਸੀਪੀਐਮ ਧਿਰਾਂ ਨੇ ਇਲੈਕਸ਼ਨ ਵੀ ਲੜਦੇ ਨੇ ਤੇ ਦੂਜੇ ਪਾਸੇ ਵੀ ਫਿਰਦੇ ਨੇ, ਹਨਾ ਦੂਹਰਾ ਚਿਹਰਾ, ਜਿਵੇਂ ਆਰਐਸਐਸ ਤੇ ਬੀਜੇਪੀ, ਇਹੀ ਹੈ ਨਾ, ਉਹਨਾਂ ਦੀ ਵੀ ਉਹ ਆ, ਉਹਨਾਂ ਦੀ ਵੀ।
ਜੀ, ਹੂੰ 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 ਜੀ, ਹੂੰ
ਯਾਨੀ ਉਹਨਾਂ ਧਿਰਾਂ ਨੇ ਆਪਦੇ ਆਪ ਨੂੰ ਸੇਫ ਰੱਖਣ ਦੇ ਲਈ, ਤੁਸੀਂ ਮੈਨੂੰ ਐਂ ਦੱਸੋ ਕਿ ਮੰਨ ਲਓ ਮੈਂ ਡੱਲੇਵਾਲ ਜੇ ਚੋਣਾਂ ਲੜ ਗਿਆ ਤੇ ਡੱਲੇਵਾਲ ਤਾਂ ਅਸਤੀਫਾ ਦੇ ਦੇਵੇ, ਤੇ ਕੀ ਡੱਲੇਵਾਲ ਦੀ ਸਪੋਰਟ ਡੱਲੇਵਾਲ ਦੀ ਸਾਰੀ ਜਥੇਬੰਦੀ ਨੇ ਨਹੀਂ ਕੀਤੀ ਹੋਊਗੀ?
ਹੂੰ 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 ਹੂੰ
ਕੀਤੀ ਹੋਏਗੀ ਨਾ।
ਹੂੰ ਹੂੰ
ਜੇ ਡੱਲੇਵਾਲ ਨੂੰ ਚੋਣਾਂ ਲੜਨ ਵਾਸਤੇ ਅਲਾਉ ਕੀਤਾ ਤਾਂ ਉਹਦੀ ਜਥੇਬੰਦੀ ਨੇ ਕੀਤਾ ਨਾ, ਜਥੇਬੰਦੀ ਦੀ ਵਿਚਾਰਧਾਰਾ ਹੋਊਗੀ ਨਾ।
ਜੀ ਜੀ, ਹਾਂਜੀ।
ਸੋ ਇਹ ਤਾਂ ਮਤਲਬ ਨਾ ਇੱਕ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀਆਂ ਗੱਲਾਂ ਸੀ।
ਹੂੰ
ਅਸੀਂ ਸਾਡਾ ਸੀ ਜਿਹੜਾ ਕਿ ਚੋਣਾਂ 'ਚ ਨਾ ਕਿਸੇ ਦੀ ਸਪੋਰਟ ਕਰਨੀ ਹੈ, ਨਾ ਕਿਸੇ ਦਾ ਵਿਰੋਧ ਕਰਨਾ ਹੈ, ਨਾ ਚੋਣਾਂ 'ਚ ਖੜਨਾ ਹੈ।
ਜੀ ਜੀ
ਜਥੇਬੰਦੀ ਦਾ ਮੁੱਢਲਾ ਸੰਵਿਧਾਨ ਸੀ ਜਿਹੜਾ
ਹੂੰ
ਸ਼੍ਰੀਮਾਨ ਜੀ, ਉਹ ਇਹ ਸੀਗਾ ਕਿ ਜਥੇਬੰਦੀ ਗੈਰ ਰਾਜਨੀਤਿਕ ਹੈ, ਗੈਰ ਪਾਰਟੀ ਹੈ, ਸਿਰਫ ਗੈਰ ਰਾਜਨੀਤਿਕ ਨਹੀਂ, ਗੈਰ ਪਾਰਟੀ ਹੈ, ਸਰਬ ਧਰਮੀ ਹੈ, ਸਰਬ ਜਾਤੀ ਹੈ।
ਜੀ, ਹੂੰ ਹੂੰ ਜੀ ਹੂੰ
ਇਹ ਉਹਦਾ ਸਿਧਾਂਤ ਸੀ ਤੇ ਮੇਰਾ ਬੇਟਾ ਉਹ ਜੇਕਰ ਲਈ ਫਿਰਦੇ ਆ ਤਾਂ ਮੈਂ ਮੈਂ ਵਡਿਆਈ ਨਹੀਂ ਕਰਦਾ, ਉਹ ਲਈ ਫਿਰਦੇ ਆ।
ਹੂੰ ਹੂੰ ਇਹ ਇੱਕ ਨਾ ਹੋਰ ਸਵਾਲ ਬੜਾ ਲੋਕਾਂ ਨੂੰ ਵੰਡਦਾ ਹੈ, ਜਿਹੜਾ ਸਿੱਖ ਕਾਮਰੇਡ ਦਾ ਮੁੱਦਾ ਕਈ ਵਾਰ ਉੱਭਰ ਜਾਂਦਾ। ਤੁਹਾਡੇ ਇੱਧਰ ਹੁਣ ਜਿੰਨੀਆਂ ਜਥੇਬੰਦੀਆਂ ਆਈਆਂ ਨੇ, ਉਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਜਥੇਬੰਦੀਆਂ ਨੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵਾਲੇ ਸਰਜੀਤ ਫੂਲ ਹੋਰੀ ਨੇ ਜਿਹੜੇ, ਉਹ ਕਾਮਰੇਡ ਵਿਚਾਰਧਾਰਾ ਵਾਲੇ ਨੇ, ਤੁਸੀਂ ਸਿੱਖ ਵਿਚਾਰਧਾਰਾ ਵਾਲੇ ਹੋ, ਉਹ ਵੀ ਕਹਿੰਦੇ ਅਸੀਂ ਸਿੱਖ ਵਿਚਾਰਧਾਰਾ ਨੂੰ ਮੰਨਦੇ ਹਾਂ। ਤੁਸੀਂ ਕੋਈ ਮੰਨਦੇ ਹੋ ਕਿ ਅਜਿਹਾ ਕੋਈ ਵਖਰੇਵਾਂ ਪਾ ਕੇ ਜਥੇਬੰਦੀਆਂ ਦੀ ਜਿਹੜੀ ਏਕਤਾ ਹੋ ਸਕਦੀ ਹੈ?
ਦੇਖੋ, ਮੈਨੂੰ ਲੱਗਦਾ ਹੈ ਅੱਜ ਦੇ ਹਾਲਾਤਾਂ 'ਚ ਇਹਦੇ ਤੇ ਕਿਸੇ ਵੀ ਕਿਸਮ ਦੀ ਟਿੱਪਣੀ ਕਰਨੀ ਉਚਿਤ ਨਹੀਂ ਹੈ।
ਜੀ।
ਮੇਰੇ ਵਿਚਾਰ ਕੁਝ ਵੀ ਹੋਣ, ਕਿਹੋ ਜਿਹੇ ਵੀ ਹੋਣ, ਲੇਕਿਨ ਅੱਜ ਬੜੇ ਮਤਲਬ ਨਾਜ਼ੁਕ ਹਾਲਾਤ ਨੇ, ਇਹਨਾਂ ਹਾਲਾਤਾਂ 'ਚ ਕਿਸੇ ਕਿਸਮ ਦੀ ਟਿੱਪਣੀ ਕਰਨੀ ਠੀਕ ਨਹੀਂ।
ਜੀ, ਜੀ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਆਈਆਂ, ਜੇ ਉਹ ਆਉਣਾ ਚਾਹਣ ਤਾਂ ਤੁਹਾਡਾ ਰਵੱਈਆ ਜਾਂ ਤੁਹਾਡਾ ਤੁਹਾਡਾ ਕੀ ਇਹਦੇ ਪ੍ਰਤੀ ਹੋਏਗਾ?
ਨਹੀਂ, ਰਵੱਈਆ ਮੇਰਾ ਕਦੇ ਵੀ ਨੈਗੇਟਿਵ ਨਹੀਂ ਹੁੰਦਾ। ਮੇਰਾ ਤੇ ਇਹ ਆ ਕਿ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਬਣਿਆ, ਉਹਦਾ ਇੱਕ ਸੰਵਿਧਾਨ ਹੈ।
ਹੂੰ
ਅਸੀਂ ਪਹਿਲਾਂ ਵਾਂਗੂ ਖੁੱਲ੍ਹਾ ਖਾਤਾ ਨਹੀਂ ਰੱਖ ਕੇ ਚੱਲੇ।
ਜੀ।
ਉਹ ਸਾਡਾ ਸੰਵਿਧਾਨ ਆ, ਸਾਡਾ ਸੰਵਿਧਾਨ ਦੇ ਮੁੱਦੇ ਵਿੱਚ ਜਿਹੜੀ ਵੀ ਪੂਰੀ ਉਤਰੇਗੀ, ਉਹਨੂੰ ਸਾਡੀ ਕਮੇਟੀ ਬਣਾਈ ਹੋਈ ਹੈ ਸਪੈਸ਼ਲ, ਉਹ ਕਮੇਟੀ ਲੈ ਲੇਗੀ।
ਅੱਛਾ, ਲਾਸਟ ਸਵਾਲ ਇਹ ਹੈ ਕਿ ਜੇਕਰ ਜਿਵੇਂ ਪਹਿਲਾਂ ਤੁਸੀਂ ਰਲ ਕੇ ਦਿੱਲੀ ਗਏ ਸੀ ਸਾਰੇ, ਜੇ ਹੁਣ ਵੀ ਉਹ ਜਥੇਬੰਦੀਆਂ ਵੀ ਤੁਹਾਡੇ ਨਾਲ ਹੁੰਦੀਆਂ, ਤੁਸੀਂ ਵੀ ਉਹਨਾਂ ਦੇ ਨਾਲ ਹੁੰਦੇ, ਤਾਂ ਇੰਜ ਨਹੀਂ ਲੱਗਦਾ ਸੀ ਕਿ ਸੈਂਟਰ ਸਰਕਾਰ ਦੇ ਉੱਪਰ ਅੱਜ ਨਾਲੋਂ ਕਈ ਗੁਣਾ ਵੱਧ ਦਬਾਅ ਹੋ ਸਕਦਾ ਸੀ?
ਮੈਂ ਫਿਰ ਇੱਥੇ ਵੀ ਇਹ ਕਹੂੰ ਕਹੂੰਗਾ ਕਿ ਸੈਂਟਰ ਸਰਕਾਰ ਦੇ ਨਾਲ ਜੇ ਦਬਾਅ ਨਾ ਪੈਂਦਾ ਮੂਵਮੈਂਟ ਦਾ ਦਬਾਅ ਨਾ ਪੈਂਦਾ, ਸਰਕਾਰ ਨੂੰ ਨਾ ਲੱਗਦਾ ਇਹਦਾ ਕੋਈ ਪ੍ਰੈਸ਼ਰ ਬਣੂਗਾ, ਤੁਸੀਂ ਫਿਰ ਮੈਨੂੰ ਐਂ ਦੱਸੋ ਵੀ ਸੈਂਟਰ ਸਰਕਾਰ ਚੰਡੀਗੜ੍ਹ ਆ ਕੇ ਦੋ ਮੀਟਿੰਗਾਂ ਕਿਉਂ ਕਰਦੀ?
ਜੀ, ਹੂੰ ਹੂੰ ਹੂੰ
ਲੋਕਾਂ ਦਾ ਪ੍ਰੈਸ਼ਰ ਤਾਂ ਬਣਿਆ ਹੋਇਆ ਔਰ ਰਹਿੰਦੀ ਗੱਲ ਆ, ਲੋਕਾਂ ਨੇ ਸੜਕ ਤੇ ਆ ਕੇ ਵਿਖਾਤਾ।
ਜੀ। ਰਾਹੁਲ ਗਾਂਧੀ ਨੇ ਅੱਜ ਇੱਕ ਐਲਾਨ ਕਰਤਾ ਕਿ ਅਸੀਂ ਜੇ ਸਾਡੀ ਸਰਕਾਰ ਬਣਦੀ ਹੈ ਤੇ ਅਸੀਂ ਐਮਐਸਪੀ ਗਰੰਟੀ ਦਾ ਕਾਨੂੰਨ ਵੀ ਤੁਰੰਤ ਬਣਾਵਾਂਗੇ ਤੇ ਕਰਜ਼ੇ ਤੇ ਲੀਕ ਵੀ ਮਾਰਾਂਗੇ। ਰਾਹੁਲ ਗਾਂਧੀ ਦੇ ਇਸ ਐਲਾਨ ਨੇ ਰਾਜਨੀਤਿਕ ਹਲਕਿਆਂ 'ਚ ਪੂਰੀ ਖਲਬਲੀ ਇੱਕ ਵਾਰ ਮਚਾ ਦਿੱਤੀ ਹੈ। ਤੁਹਾਡਾ ਇਹਦੇ ਤੇ ਕੀ ਰਿਐਕਸ਼ਨ?
ਦੇਖੋ, ਮੈਂ ਬੇਨਤੀ ਇਹ ਕਰਾਂ, ਇਹ ਪੋਲੀਟੀਕਲ ਬਿਆਨ ਹੁੰਦੇ ਨੇ ਉਹਨੇ ਇੱਕ ਇਹ ਵੀ ਕਿਹਾ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂ, ਇਹ ਵੀ ਕਿਹਾ।
ਜੀ। ਇਹ ਵੀ ਕਿਹਾ ਜੀ। ਹਾਂ, ਹੂੰ
ਇਹ ਹੁੰਦੇ ਪੋਲੀਟੀਕਲ ਬਿਆਨ।
ਹੂੰ
ਡਾਕਟਰ ਸਵਾਮੀਨਾਥਨ ਦੀ ਸਿਫਾਰਸ਼ਾਂ ਜਦੋਂ ਲਾਗੂ ਆਪਣਾ ਟੇਬਲ ਤੇ ਆਈਆਂ, ਇਹ ਦੋ ਹਜ਼ਾਰ ਛੇ ਚ ਆਈਆਂ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਸੱਤਾ ਤੇ ਕੌਣ ਰਿਹਾ?
ਹੂੰ ਜੀ। ਬਿਲਕੁਲ। ਕਾਂਗਰਸ।
ਕਾਂਗਰਸ ਰਿਹਾ, ਨਹੀਂ ਲਾਗੂ ਕੀਤੀ।
ਹੂੰ ਹੂੰ
ਕੀ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀ ਕੁ ਵਾਰੀ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ?
ਹੂੰ ਜੀ।
ਨਹੀਂ ਹੋਇਆ ਕੀ ਉਹਨਾਂ ਨੂੰ ਨਹੀਂ ਦੀਂਹਦਾ ਸੀ?
ਹੂੰ
ਇਸੇ ਡਾਕਟਰ ਮਨਮੋਹਨ ਸਿੰਘ ਨੂੰ ਦੋ ਹਜ਼ਾਰ ਗਿਆਰਾਂ ਚ ਨਰਿੰਦਰ ਮੋਦੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਹੈ, ਉਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਨੇ, ਇਹਨਾਂ ਨੇ ਲਿਖ ਕੇ ਸਿਫਾਰਿਸ਼ ਕੀਤੀ ਹੈ, ਇਹਨਾਂ ਨੂੰ ਭੇਜੀ ਹੈ ਕਿ ਭਾਈ ਸਾਨੂੰ ਤੁਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ।
ਹੂੰ ਹੂੰ ਜੀ, ਹੂੰ ਹੂੰ ਜੀ।
ਉਦੋਂ ਤਾਂ ਦਿੱਤਾ ਨਹੀਂ ਗਿਆ ਕਿਸੇ ਤੋਂ ਸੋ ਇਹ ਚੋਣਾਂ ਪਰ ਦੇਖ ਲਾਂਗੇ, ਹੋ ਸਕਦਾ ਹੈ ਉਸ ਵੇਲੇ ਵਿਚਾਰਾ ਇਹ ਛੋਟਾ ਹੋਊਗਾ ਇਹ ਵੀ ਗੱਲ ਹੈ।
ਜੀ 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 ਜੀ, ਹੂੰ
ਉਸ ਵੇਲੇ ਕਿਹੜਾ ਪੋਲਿਟਿਕਸ ਸੀ, ਉਹ ਤਾਂ ਜਵਾਕ ਹੋਊਗਾ ਉਦੋਂ।
ਉਹ ਮਸਾਂ ਅਸੀਂ ਇਹਨਾਂ ਤੋਂ ਸਮਾਂ ਲਿਆ ਜੀ, ਰਾਤ ਨੂੰ ਬਾਰਾਂ ਵਜੇ ਦਾ ਟਾਈਮ ਹੈ, ਉਹਨਾਂ ਦੀ ਸਿਹਤ ਵੀ ਇਜਾਜ਼ਤ ਨਹੀਂ ਦਿੰਦੀ। ਤੁਸੀਂ ਸੁਣਿਆ।